ਗੁਰੂ ਪਿਆਰੀ ਸਾਧ ਸੰਗਤ ਜੀਓ, ਰਾਧਾ ਸੁਆਮੀ। Santmat ਕਥਨੀ ਦਾ ਨਹੀਂ, ਕਰਨੀ ਦਾ ਮਾਰਗ ਹੈ। ਇਹ ਰੂਹਾਨੀਅਤ ਦੇ ਉੱਚੇ ਸੁੱਚੇ ਅਸੂਲਾਂ ਨੂੰ ਅਮਲੀ ਜਾਮਾ ਪਹਿਨਾਉਣ ਲਈ ਅਤੇ ਜੀਵਨ ਨੂੰ ਅਮਲੀ ਰੂਪ ਵਿੱਚ ਇਹਨਾਂ ਅਨੁਸਾਰ ਢਾਲਣ ਉੱਤੇ ਜ਼ੋਰ ਦਿੰਦਾ ਹੈ। ਸੰਤਾਂ ਮਹਾਤਮਾ ਨੇ ਨੇਕ ਕਮਾਈ ਦੀ ਬਹੁਤ ਮਹਿਮਾ ਕੀਤੀ ਹੈ ਅਤੇ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਕਿ ਸੱਚੇ ਪਰਮਾਰਥੀ ਲਈ ਦਸਾਂ ਨੋਹਾਂ ਜਾਂ ਹੱਕ ਹਲਾਲ ਦੀ ਕਮਾਈ ਬਹੁਤ ਜ਼ਰੂਰੀ ਹੈ। ਕਹਾਵਤ ਹੈ, ਜੈਸਾ ਖਾਵੇ ਅੰਨ ਤੈਸਾ ਬਣੇ ਮਨ। ਮੰਦੇ ਢੰਗ ਨਾਲ ਕਮਾਏ ਧਨ ਤੋਂ ਪ੍ਰਾਪਤ ਭੋਜਨ ਮੰਦੇ ਵਿਚਾਰਾਂ ਅਤੇ ਮੰਦੀਆਂ ਬਿਰਤੀਆਂ ਨੂੰ ਜਨਮ ਦਿੰਦਾ ਹੈ। ਅਜਿਹਾ ਭੋਜਨ ਮਨ ਨੂੰ ਭੈੜੇ ਵਿਚਾਰਾਂ ਅਤੇ ਮੰਦੇ ਸੰਕਲਪਾਂ ਦਾ ਅਖਾੜਾ ਬਣਾ ਦਿੰਦਾ ਹੈ, ਜਿਸ ਕਾਰਨ ਪਰਮਾਰਥ ਵਿੱਚ ਤਰੱਕੀ ਕਰ ਸਕਣਾ ਅਸੰਭਵ ਹੋ ਜਾਂਦਾ ਹੈ। ਖੁਦ ਦੀ ਨੇਕ ਕਮਾਈ ਤਜ ਕੇ ਆਪਣਾ ਬੋਝ ਦੂਜਿਆਂ ਉੱਤੇ ਪਾਉਣ ਵਾਲੇ, ਪੂਜਾ ਅਤੇ ਚੜ੍ਹਾਵੇ ਦੇ ਧਨ ਨਾਲ ਪੇਟ ਪਾਲਣ ਵਾਲੇ ਅਤੇ ਠੱਗੀ ਠੋਰੀ, ਚੋਰੀ ਚਕਾਰੀ, ਛਲ ਫਰੇਬ ਆਦਿ ਦੁਆਰਾ ਪਰਾਇਆ ਧਨ ਹਥਿਆਉਣ ਵਾਲੇ ਲੋਕ ਪਰਮਾਰਥ ਵਿੱਚ ਉੱਨਤੀ ਨਹੀਂ ਕਰ ਸਕਦੇ। ਬੇਸ਼ੱਕ ਅਜਿਹੇ ਲੋਕ ਆਪਣੇ ਆਪ ਨੂੰ ਬਹੁਤ ਸਿਆਣੇ ਤੇ ਬੁੱਧੀਮਾਨ ਸਮਝਦੇ ਰਹਿਣ, ਪਰ ਅਸਲ ਵਿੱਚ ਉਹ ਆਪਣੇ ਆਪ ਨੂੰ ਧੋਖਾ ਦੇ ਰਹੇ ਹਨ। ਇਸ ਲਈ ਸੰਤਾਂ ਮਹਾਤਮਾ ਨੇ ਨੇਕ ਕਮਾਈ ਉੱਤੇ ਬਹੁਤ ਜ਼ੋਰ ਦਿੱਤਾ ਹੈ। ਸੰਤ ਮਹਾਤਮਾ ਸਮਝਾਉਂਦੇ ਹਨ ਕਿ ਮਨ ਅਤੇ ਆਤਮਾ ਦੀ ਗੱਠ ਬੱਝੀ ਹੋਈ ਹੈ, ਜਿਸ ਨੂੰ ਚੜ੍ਹ ਚੇਤਨ ਵੀ ਗੱਠ ਕਿਹਾ ਜਾਂਦਾ ਹੈ। ਮਨ ਚੰਚਲ ਹੈ, ਉਹ ਪਲ ਭਰ ਲਈ ਨਿਚਲਾ ਨਹੀਂ ਬੈਠਦਾ। ਜਦ ਤੱਕ ਮਨ ਨਿਹਚਲ ਹੋ ਕੇ ਆਤਮਾ ਦਾ ਸਾਥ ਨਾ ਦੇਵੇ, ਆਤਮਾ ਅੰਦਰ ਚੜ੍ਹਾਈ ਨਹੀਂ ਕਰ ਸਕਦੀ। ਹੱਕ ਹਲਾਲ ਦੀ ਕਮਾਈ ਉੱਤੇ ਗੁਜ਼ਰ ਕਰਨ ਨਾਲ ਮਨ ਦੀ ਚੰਚਲਤਾ ਘਟਾਉਣ ਅਤੇ ਉਸ ਦਾ ਝੁਕਾਅ ਅੰਦਰ ਵੱਲ ਕਰਨ ਵਿੱਚ ਸਹਾਇਤਾ ਮਿਲਦੀ ਹੈ। ਇਸ ਨਾਲ ਅਭਿਆਸੀ ਲਈ ਰੂਹਾਨੀ ਸਫ਼ਰ ਤੈਅ ਕਰਨਾ ਆਸਾਨ ਹੋ ਜਾਂਦਾ ਹੈ। ਰੂਹਾਨੀ ਤਰੱਕੀ ਦਾ ਬੀਜ ਸਿਰਫ ਨੇਕ ਕਮਾਈ ਦੇ ਸੱਚੇ ਸੁੱਚੇ ਖੇਤ ਵਿੱਚ ਹੀ ਪੁੰਗਰ ਕੇ ਪ੍ਰਵਾਨ ਚੜ੍ਹ ਸਕਦਾ ਹੈ। ਸੱਚੇ ਪਰਮਾਰਥ ਵਿੱਚ ਬੇਈਮਾਨੀ ਅਤੇ ਧੋਖੇ ਦੁਆਰਾ ਕਮਾਏ ਹੋਏ ਹੀ ਨਹੀਂ, ਭਿੱਖਿਆ ਮੰਗ ਕੇ ਇਕੱਠੇ ਕੀਤੇ ਹੋਏ ਰੁਪਏ ਪੈਸੇ ਦੀ ਵੀ ਕੋਈ ਥਾਂ ਨਹੀਂ ਹੈ। ਜਦ ਕੋਈ ਰੋਗੀ ਡਾਕਟਰ ਕੋਲ ਜਾਂਦਾ ਹੈ ਤਾਂ ਡਾਕਟਰ ਰੋਗ ਦੀ ਪਛਾਣ ਕਰਕੇ ਉਸ ਨੂੰ ਦਵਾਈ ਦਿੰਦਾ ਹੈ। ਨਾਲ ਹੀ ਉਹ ਰੋਗੀ ਨੂੰ ਦੋ ਗੱਲਾਂ ਦਾ ਧਿਆਨ ਰੱਖਣ ਲਈ ਕਹਿੰਦਾ ਹੈ। ਇੱਕ ਤਾਂ ਉਹ ਉਸ ਨੂੰ ਸਮੇਂ ਸਿਰ ਦਵਾਈ ਲੈਣ ਦੀ ਤਕੀਦ ਕਰਦਾ ਹੈ ਅਤੇ ਦੂਜਾ ਦੱਸੇ ਪਰਹੇਜ਼ ਦੀ ਪਾਲਣਾ ਕਰਨ ਉੱਤੇ ਜ਼ੋਰ ਦਿੰਦਾ ਹੈ। ਰੂਹਾਨੀਅਤ ਦੇ ਖੇਤਰ ਵਿੱਚ ਸੰਤ ਸਤਿਗੁਰ ਅਗਿਆਨਤਾ ਦੇ ਹਨੇਰੇ ਵਿੱਚ ਠੋਕਰਾਂ ਖਾ ਰਹੇ ਸੰਸਾਰੀਆਂ ਲਈ ਡਾਕਟਰ ਜਾਂ ਵੈਦ ਬਣ ਕੇ ਹੀ ਆਉਂਦੇ ਹਨ। ਉਹ ਉਹਨਾਂ ਨੂੰ ਨਾਮ ਦੀ ਦਵਾਈ ਦਿੰਦੇ ਹਨ ਅਤੇ ਉਸ ਦੇ ਨੇਮ ਪੂਰਵਕ ਸੇਵਨ ਉੱਤੇ ਜ਼ੋਰ ਦਿੰਦੇ ਹਨ। ਨਾਲ ਹੀ ਉਹ ਉਹਨਾਂ ਨੂੰ ਕੁਝ ਜ਼ਰੂਰੀ ਪਰਹੇਜ਼ ਵੀ ਦੱਸਦੇ ਹਨ, ਜਿਨ੍ਹਾਂ ਵਿੱਚੋਂ ਇੱਕ ਇਹ ਹੈ ਕਿ ਉਹ ਪਰਾਇਆ ਹੱਕ ਖੋਹਣ ਜਾਂ ਛਲ ਕਪਟ ਨਾਲ ਧਨ ਕਮਾਉਣ ਤੋਂ ਬਚਣ ਅਤੇ ਦਸਾਂ ਨੋਹਾਂ ਦੀ ਕਮਾਈ ਉੱਤੇ ਗੁਜ਼ਰ ਕਰਨ।
ਪੂਰਨ ਸੰਤਾਂ ਨੇ ਆਪਣੇ ਉਪਦੇਸ਼ ਵਿੱਚ ਬਹੁਤ ਸਾਫ਼ ਤੇ ਜ਼ੋਰਦਾਰ ਸ਼ਬਦਾਂ ਵਿੱਚ ਹੱਕ ਹਲਾਲ ਦੀ ਕਮਾਈ ਉੱਤੇ ਜ਼ੋਰ ਦਿੱਤਾ ਹੈ। ਪਰਮਾਤਮਾ ਦੇ ਸੱਚੇ ਭਗਤਾਂ ਨੇ ਨਿਰਮਲ ਰਹਿਣੀ ਅਤੇ ਹੱਕ ਹਲਾਲ ਦੀ ਕਮਾਈ ਦੀ ਜੀਂਦੀ ਜਾਗਦੀ ਨਿੱਜੀ ਮਿਸਾਲ ਪੇਸ਼ ਕਰਕੇ ਪਰਮਾਰਥ ਦੇ ਸਾਧਕਾਂ ਨੂੰ ਜੀਵਨ ਵਿੱਚ ਵੱਧ ਤੋਂ ਵੱਧ ਸੁੱਚ ਲਿਆਉਣ ਦੀ ਪ੍ਰੇਰਨਾ ਦਿੱਤੀ। ਹੱਕ ਹਲਾਲ ਦੀ ਕਮਾਈ ਤੋਂ ਮਹਾਤਮਾ ਦਾ ਤਤਪਰ ਨੇਕੀ ਅਤੇ ਸਚਾਈ ਦੁਆਰਾ ਕਮਾਇਆ ਹੋਇਆ ਧਨ ਹੈ, ਜਿਸ ਉੱਤੇ ਕਾਨੂੰਨੀ ਅਤੇ ਸੱਭਿਆਚਾਰਕ ਦ੍ਰਿਸ਼ਟੀ ਤੋਂ ਉਸ ਦੀ ਵਰਤੋਂ ਕਰਨ ਵਾਲੇ ਦਾ ਜਾਇਜ਼ ਹੱਕ ਹੋਵੇ, ਜਿਸ ਦੀ ਕਮਾਈ ਵਿੱਚ ਦੇਸ਼ ਅਤੇ ਸਮਾਜ ਅਤੇ ਮਨੁੱਖਤਾ ਦੇ ਅਸੂਲਾਂ ਦੀ ਉਲੰਘਣਾ ਨਾ ਕੀਤੀ ਗਈ ਹੋਵੇ, ਜਿਸ ਨੂੰ ਪ੍ਰਾਪਤ ਕਰਨ ਲਈ ਕਿਸੇ ਦੂਸਰੇ ਦਾ ਗਲਾ ਨਾ ਘੁੱਟਿਆ ਗਿਆ ਹੋਵੇ, ਜਿਸ ਵਿੱਚੋਂ ਪਰਿਵਾਰ ਤੇ ਦੂਸਰੇ ਜਾਇਜ਼ ਹੱਕਦਾਰਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਗਿਆ ਹੋਵੇ। ਸੱਚੀ ਅਤੇ ਨੇਕ ਕਮਾਈ, ਸਾਤਵਿਕ ਭੋਜਨ, ਨੇਕ ਵਿਚਾਰ, ਸੁੱਚਾ ਆਚਰਣ, ਮਾਲਕ ਦੇ ਪ੍ਰੇਮੀਆਂ ਦੀ ਸੰਗਤ ਤੇ ਨਾਮ ਦਾ ਅਭਿਆਸ Santmat ਦੀਆਂ ਮੁੱਖ ਲੋੜਾਂ ਹਨ। ਸ਼ਬਦ ਜਾਂ ਨਾਮ ਦੀ ਕਮਾਈ ਆਹਾਰ, ਵਿਚਾਰ ਅਤੇ ਆਚਾਰ ਦੀ ਨਿਰਮਲਤਾ ਦੇ ਸਹਾਰੇ ਹੀ ਹੋ ਸਕਦੀ ਹੈ। ਪੂਰਨ ਸੰਤਾਂ ਨੇ ਇਸ ਵਿਸ਼ੇ ਦੀ ਖੋਲ੍ਹ ਕੇ ਵਿਆਖਿਆ ਕੀਤੀ ਹੈ। ਸੰਤ ਨਾਮਦੇਵ ਜੀ ਨੇ ਨੇਕ ਕਮਾਈ ਨੂੰ ਸੁਕ੍ਰਿਤ ਕਿਹਾ ਹੈ ਅਤੇ ਇਸ ਤਰ੍ਹਾਂ ਦੀ ਕਮਾਈ ਉੱਤੇ ਗੁਜ਼ਰ ਕਰਨ ਉੱਤੇ ਜ਼ੋਰ ਦਿੱਤਾ ਹੈ। ਆਪ ਕਹਿੰਦੇ ਹਨ ਕਿ ਨੇਕ ਕਮਾਈ ਨਾਲ ਮਨੁੱਖ ਦੀ ਬੁੱਧੀ ਨਿਰਮਲ ਬਣਦੀ ਹੈ। ਉਹ ਗੁਰਮਤਿ ਦੀ ਪਾਲਣਾ ਕਰਦੇ ਹੋਏ ਨਾਮ ਦਾ ਅਭਿਆਸ ਕਰਨ ਦੇ ਕਾਬਲ ਬਣਦਾ ਹੈ ਅਤੇ ਪਰਮ ਧਾਮ ਦਾ ਭਾਗੀ ਬਣ ਜਾਂਦਾ ਹੈ। ਸੰਤ ਨਾਮਦੇਵ ਦੇਵ ਜੀ ਖੁਦ ਹੀ ਸਾਰਾ ਜੀਵਨ ਛੀਂਬੇ ਤੇ ਦਰਜੀ ਦਾ ਕੰਮ ਕਰਦੇ ਹੋਏ ਆਪਣੀ ਇਮਾਨਦਾਰੀ ਦੀ ਕਮਾਈ ਉੱਤੇ ਗੁਜ਼ਾਰਾ ਕਰਦੇ ਰਹੇ। ਗੁਰੂ ਨਾਨਕ ਸਾਹਿਬ ਜੀ ਨੇ ਵੀ ਸਮਾਜ ਦੇ ਸਭ ਵਰਗਾਂ ਦੇ ਲੋਕਾਂ ਲਈ ਨੇਕ ਕਮਾਈ ਦਾ ਨਿਯਮ ਥਾਪਿਆ ਹੈ। ਆਪ ਨੇ ਵੀ ਸੁਕ੍ਰਿਤ ਨੂੰ ਧਰਮ ਅਰਥਾਤ ਰੂਹਾਨੀ ਤਰੱਕੀ ਦਾ ਆਧਾਰ ਮੰਨਿਆ ਹੈ। ਹਰ ਸਮੇਂ ਵਾਂਗ ਗੁਰੂ ਨਾਨਕ ਸਾਹਿਬ ਦੇ ਸਮੇਂ ਵੀ ਇੱਕ ਪਾਸੇ ਰਾਜਾ, ਹਾਕਮ, ਅਫਸਰ, ਦੂਜੇ ਪਾਸੇ ਪੰਡਤ, ਪੁਰੋਹਿਤ ਅਤੇ ਮੁੱਲਾਂ ਤੇ ਤੀਜੇ ਪਾਸੇ ਧਨੀ ਲੋਕ ਮਿਹਨਤ ਦੀ ਕਮਾਈ ਤੋਂ ਦੂਰ ਜਾ ਰਹੇ ਸਨ। ਆਮ ਲੋਕਾਂ ਦੇ ਜੀਵਨ ਵਿੱਚ ਵੀ ਸਚਾਈ ਅਤੇ ਇਮਾਨਦਾਰੀ ਦਾ ਅਭਾਵ ਹੁੰਦਾ ਜਾ ਰਿਹਾ ਸੀ। ਗੁਰੂ ਸਾਹਿਬ ਦਾ ਧਰਮ ਨੂੰ ਕੰਮ ਨਾਲ ਜੋੜਨਾ ਉਦੋਂ ਵੀ ਵਿਹਲੜਤਾ, ਦੂਸਰਿਆਂ ਦੀ ਕਮਾਈ ਉੱਤੇ ਐਸ਼ ਕਰਨ ਵਾਲਿਆਂ ਅਤੇ ਠੱਗੀ ਠੋਰੀ ਬੇਈਮਾਨੀ ਕਰਨ ਵਾਲਿਆਂ ਲਈ ਵੱਡੀ ਚੇਤਾਵਨੀ ਸੀ ਅਤੇ ਅੱਜ ਵੀ ਹੈ। ਧਰਮ ਦੇ ਠੇਕੇਦਾਰ ਬਣੇ ਫਿਰਦੇ ਲੋਕ ਪਰਾਇਆ ਧਨ ਹਥਿਆਉਣ ਅਤੇ ਕਾਜ਼ੀ ਤੇ ਹਾਕਮ ਰਿਸ਼ਵਤ ਲੈਣ ਨੂੰ ਪਾਪ ਨਹੀਂ ਸਮਝਦੇ ਸਨ। ਗੁਰੂ ਨਾਨਕ ਸਾਹਿਬ ਖਬਰਦਾਰ ਕਰਦੇ ਸਨ ਕਿ ਮਾਲਾ ਫੇਰਨ ਵਾਲੇ, ਖੁਦਾ ਖੁਦਾ ਕਰਨ ਵਾਲੇ ਲੋਕ ਜਦ ਇਨਸਾਫ ਦੀ ਕੁਰਸੀ ਉੱਤੇ ਬੈਠਦੇ ਹਨ ਤਾਂ ਵੱਢੀ ਖਾ ਕੇ ਲੋਕਾਂ ਦੀ ਹੱਕ ਤਲਫੀ ਕਰ ਦਿੰਦੇ ਹਨ। ਜੇ ਉਹਨਾਂ ਅੱਗੇ ਸ਼ਿਕਾਇਤ ਕੀਤੀ ਜਾਵੇ ਤੇ ਅੱਗੋਂ ਧਰਮ ਪੁਸਤਕਾਂ ਦੇ ਹਵਾਲੇ ਦੇ ਕੇ ਆਪਣੇ ਆਪ ਨੂੰ ਠੀਕ ਸਾਬਤ ਕਰਨ ਦਾ ਯਤਨ ਕਰਦੇ ਹਨ।
ਕਾਜੀ ਹੋਇ ਕੇ ਬਹਿ ਨਿਆਈ, ਫੇਰ ਤਪਸਵੀ ਕਰੇ ਖੁਦਾਈ, ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੇ ਤਾਂ ਪੜ੍ਹ ਸੁਣਾਏ। ਆਪ ਫਰਮਾਉਂਦੇ ਹਨ ਕਿ ਗਲ ਵਿੱਚ ਜਨੇਊ ਪਾ ਕੇ ਆਪਣੀ ਪਵਿੱਤਰਤਾ ਦਾ ਦਿਖਾਵਾ ਕਰਨ ਵਾਲੇ ਪੁਰੋਹਿਤ ਦੂਸਰਿਆਂ ਦੇ ਗਲਿਆਂ ਉੱਤੇ ਛੁਰੀਆਂ ਚਲਾਉਣ ਤੋਂ ਵੀ ਸੰਕੋਚ ਨਹੀਂ ਕਰਦੇ। ਹਰ ਪਾਸੇ ਝੂਠ ਅਤੇ ਛਲ ਪ੍ਰਧਾਨ ਹੈ। ਸਚਾਈ, ਇਮਾਨਦਾਰੀ ਅਤੇ ਧਰਮ ਪਰ ਲਾ ਕੇ ਉੱਡ ਗਏ ਹਨ। ਆਪਣੇ ਆਪ ਨੂੰ ਮਹਾਤਮਾ ਸਿੱਧ ਕਰਨ ਵਾਲੇ ਪੁਰੋਹਿਤ ਬੇਈਮਾਨਾਂ ਤੇ ਵੱਢੀਖੋਰਾਂ ਦੇ ਘਰੀਂ ਜਾ ਕੇ ਪੂਜਾ ਕਰਕੇ, ਆਪਣੇ ਪੁਰਾਣਾਂ ਦੀ ਕਥਾ ਸੁਣਾ ਕੇ ਉਹਨਾਂ ਦੀ ਪਾਪ ਦੀ ਕਮਾਈ ਦਾ ਅੰਨ ਖਾ ਜਾਂਦੇ ਹਨ। ਗੁਰੂ ਨਾਨਕ ਸਾਹਿਬ ਦੇ ਨੇ ਰਾਜਾ, ਪਰਜਾ, ਅਨਪੜ੍ਹ, ਵਿਦਵਾਨ, ਹਿੰਦੂ, ਮੁਸਲਮਾਨ ਸਭ ਲਈ ਨੇਕ ਕਮਾਈ ਦਾ ਅਸੂਲ ਕਾਇਮ ਕੀਤਾ। ਇਸ ਤਰ੍ਹਾਂ ਆਪ ਨੇ ਸੱਚੇ ਧਰਮ ਨੂੰ ਮੰਦਰ, ਮਸਜਿਦਾਂ, ਠਾਕੁਰ ਦੁਆਰਿਆਂ, ਗਿਰਜਿਆਂ ਆਦਿ ਦੀ ਚਾਰ ਦੀਵਾਰੀ ਵਿੱਚੋਂ ਕੱਢ ਕੇ ਖੇਤਾਂ, ਦੁਕਾਨਾਂ, ਕਚਹਿਰੀਆਂ ਤੇ ਦਫ਼ਤਰਾਂ ਵਿੱਚ ਲਿਆ ਖੜ੍ਹਾ ਕੀਤਾ ਤੇ ਇਸ ਨੂੰ ਲੋਕਾਂ ਦੇ ਰੋਜ਼ਾਨਾ ਜੀਵਨ ਨਾਲ ਜੋੜ ਦਿੱਤਾ। ਆਪ ਨੇ ਸਿਰਫ ਹੱਕ ਹਲਾਲ ਦੀ ਕਮਾਈ ਕਰਨ ਵਾਲੇ ਲੋਕਾਂ ਨੂੰ ਧਰਮ ਕਮਾਉਣ ਅਤੇ ਰੂਹਾਨੀ ਅਭਿਆਸ ਦੇ ਕਰਨ ਦੇ ਯੋਗ ਮੰਨਿਆ। ਗੁਰੂ ਸਾਹਿਬ ਨੇ ਖੁਦ ਵਰ੍ਹਿਆਂ ਬੱਧੀ ਨਵਾਬ ਦੌਲਤ ਖਾਂ ਦੇ ਮੋਦੀਖਾਨੇ ਵਿੱਚ ਸੱਚਾਈ ਤੇ ਇਮਾਨਦਾਰੀ ਨਾਲ ਨੌਕਰੀ ਕੀਤੀ ਅਤੇ ਕਮਾਈ ਨਾਲ ਗਰੀਬ ਅਨਾਥਾਂ ਦੀ ਖੁੱਲ੍ਹੇ ਦਿਲ ਨਾਲ ਮਦਦ ਕੀਤੀ। ਬਾਅਦ ਵਿੱਚ ਆਪਨੇ ਕਰਤਾਰਪੁਰ, ਜੋ ਹੁਣ ਪਾਕਿਸਤਾਨ ਵਿੱਚ ਹੈ, ਵਿੱਚ ਖੇਤੀ ਵੀ ਕੀਤੀ ਅਤੇ ਆਪਣੀ ਨੇਕ ਕਮਾਈ ਉੱਤੇ ਗੁਜ਼ਾਰਾ ਕਰਦੇ ਰਹੇ ਤੇ ਲੋੜਵੰਦਾਂ ਦੀ ਸਹਾਇਤਾ ਕੀਤੀ। ਆਪ ਨੇ ਸੱਚੇ ਪਰਮਾਰਥੀ ਜੀਵਨ ਦੀ ਨਿੱਜੀ ਮਿਸਾਲ ਕਾਇਮ ਕੀਤੀ ਤਾਂ ਜੋ ਆਪ ਦੇ ਉਪਦੇਸ਼ ਦੇ ਨੇਕ ਕਮਾਈ ਦੇ ਇਸ ਬੁਨਿਆਦੀ ਪਹਿਲੂ ਬਾਰੇ ਕਿਸੇ ਦੇ ਮਨ ਵਿੱਚ ਕੋਈ ਭਰਮ ਨਾ ਰਹੇ। ਆਪ ਨੇ ਆਪਣੀ ਬਾਣੀ ਵਿੱਚ ਬਹੁਤ ਸਾਫ਼ ਤੇ ਜ਼ੋਰਦਾਰ ਸ਼ਬਦਾਂ ਵਿੱਚ ਗੁਰੂ ਪੀਰਾਂ ਅਤੇ ਉਹਨਾਂ ਦੇ ਸਿੱਖ ਸੇਵਕਾਂ ਲਈ ਨੇਕ ਕਮਾਈ ਉੱਤੇ ਨਿਰਵਾਹ ਕਰਦੇ ਹੋਏ ਉਹਦੇ ਵਿੱਚੋਂ ਲੋੜਵੰਦਾਂ ਦੀ ਸਹਾਇਤਾ ਕਰਨ ਦਾ ਆਦਰਸ਼ ਕਾਇਮ ਕੀਤਾ। ਕੋਈ ਗੁਰੂ ਜਾਂ ਪੀਰ ਹੋ ਕੇ ਸਿੱਖ ਸੇਵਕਾਂ ਤੋਂ ਮੰਗਦਾ ਫਿਰਦਾ ਹੈ ਤਾਂ ਉਹਦੇ ਪੈਰਾਂ ਉੱਤੇ ਕਦੇ ਮੱਥਾ ਨਹੀਂ ਟੇਕਣਾ ਚਾਹੀਦਾ। ਜੋ ਆਪਣੀ ਹੱਕ ਹਲਾਲ ਦੀ ਕਮਾਈ ਵਿੱਚੋਂ ਸਾਧ ਸੰਗਤ ਦੀ ਮੁਫਤ ਸੇਵਾ ਕਰਦਾ ਹੈ, ਉਹ ਪਰਮਾਰਥ ਦੀ ਰਾਹ ਦਾ ਸੱਚਾ ਗਿਆਨੀ ਤੇ ਸੱਚਾ ਗੁਰੂ ਅਖਵਾ ਸਕਦਾ ਹੈ। ਇਹ ਵੀ ਸਭ ਨੂੰ ਪਤਾ ਹੈ ਕਿ ਗੁਰੂ ਸਾਹਿਬ ਨੇ ਐਮਨਾਬਾਦ ਵਿੱਚ ਮਲਕ ਭਾਗੋ ਦੇ 36 ਪਦਾਰਥਾਂ ਦੀ ਥਾਂ ਭਾਈ ਲਾਲੋ ਦੇ ਕੋਧਰੇ ਦੀ ਰੋਟੀ ਨੂੰ ਤਰਜੀਹ ਦਿੱਤੀ, ਕਿਉਂਕਿ ਆਪ ਨੂੰ ਮਲਕ ਭਾਗੋ ਦੇ ਭੋਜਨ ਵਿੱਚੋਂ ਦੂਸਰੇ ਲੋਕਾਂ ਦਾ ਲਹੂ ਤੇ ਭਾਈ ਲਾਲੋ ਦੇ ਰੁੱਖੇ ਮਿੱਸੇ ਭੋਜਨ ਵਿੱਚੋਂ ਹੱਕ ਹਲਾਲ ਦੀ ਕਮਾਈ ਦਾ ਅੰਮ੍ਰਿਤ ਚੋਂਦਾ ਵਿਖਾਈ ਦਿੱਤਾ।
ਕਬੀਰ ਸਾਹਿਬ ਨੇ ਆਪਣੇ ਸਮੇਂ ਦੇ ਅਧੂਰੇ ਅਤੇ ਪਖੰਡੀ ਗੁਰੂਆਂ ਦੀ ਨਿਖੇਧੀ ਕਰਦੇ ਹੋਏ ਲਿਖਿਆ ਹੈ ਕਿ ਉਹ ਲੋਭ ਵਸ ਹੋ ਕੇ ਸਿੱਖ ਸੇਵਕਾਂ ਨੂੰ ਲੁੱਟ ਰਹੇ ਹਨ। ਉਹਨਾਂ ਦੇ ਸ਼ਿਸ਼ੇ ਵੀ ਆਪਣੇ ਸਵਾਰਥ ਦੀ ਪੂਰਤੀ ਲਈ ਅਜਿਹੇ ਗੁਰੂਆਂ ਨਾਲ ਚੁੰਬੜੇ ਰਹਿੰਦੇ ਸਨ। ਅਜਿਹੇ ਲੋਕਾਂ ਨੂੰ ਸੱਚੀ ਸ਼ਾਂਤੀ ਕਿਵੇਂ ਮਿਲ ਸਕਦੀ ਹੈ? ਆਪ ਅਨੁਸਾਰ ਜਿਹੜੇ ਗੁਰੂ ਕੌਡੀਆਂ ਦੇ ਭਾਅ ਵਿਕ ਰਹੇ ਸਨ, ਉਹ ਰਾਮ ਨਾਮ ਨੂੰ ਵੇਚ ਕੇ ਆਪਣੀ ਕਮਾਈ ਦਾ ਸਾਧਨ ਬਣਾਉਂਦੇ ਸਨ ਅਤੇ ਹਮੇਸ਼ਾ ਇਸ ਤਾੜ ਵਿੱਚ ਰਹਿੰਦੇ ਹਨ ਕਿ ਕਿਸ ਤਰ੍ਹਾਂ ਸ਼ਿਸ਼ੇ ਦੀ ਗਿਣਤੀ ਵਿੱਚ ਵਾਧਾ ਹੋਵੇ। ਕਬੀਰ, ਪੂਰੇ ਗੁਰੂ ਬਿਨਾ ਪੂਰਾ ਸ਼ਿਸ਼ ਨਾ ਹੋਏ, ਗੁਰੂ ਲੋਭੀ ਸ਼ਿਸ਼ ਲਾਲਚੀ ਦੂਣੀ ਦਾਜਣ ਹੋਏ। ਗੁਰੂ ਤੋਂ ਸਸਤਾ ਪਿਆ ਪੈਸਾ ਕਰੇ 50, ਰਾਮ ਨਾਮ ਕੋ ਵੇਚ ਕੇ ਫਿਰ ਸ਼ਿਸ਼ ਕੀ ਆਸ। ਗੁਰੂ ਸਾਹਿਬ ਨੇ ਗੁਰੂ ਤੇ ਸ਼ਿਸ਼ ਦੋਹਾਂ ਲਈ ਬਹੁਤ ਉੱਚਾ ਆਦਰਸ਼ ਕਾਇਮ ਕੀਤਾ। ਆਪ ਕਹਿੰਦੇ ਹਨ ਕਿ ਆਪਣਾ ਸਭ ਕੁਝ ਗੁਰੂ ਦੇ ਅਰਪਣ ਕਰ ਦੇਵੇ, ਸਭ ਕੁਝ ਨੂੰ ਗੁਰੂ ਦਾ ਸਮਝ ਕੇ ਵਰਤੇ, ਪਰ ਗੁਰੂ ਨੂੰ ਚਾਹੀਦਾ ਹੈ ਕਿ ਸ਼ਿਸ਼ ਦੀ ਸੂਈ ਨੂੰ ਵੀ ਹੱਥ ਨਾ ਲਾਵੇ। ਸ਼ਿਸ਼ ਤੋਂ ਐਸਾ ਚਾਹੀਏ ਗੁਰ ਕੋ ਸਰਵਸ ਦੀਏ, ਗੁਰ ਕੋ ਐਸਾ ਚਾਹੀਏ ਸ਼ਿਸ਼ ਸੇ ਕੁਛ ਨਾ ਲੀਏ। ਆਪ ਸਮਝਾਉਂਦੇ ਹਨ ਕਿ ਸੰਤ ਮਹਾਤਮਾ ਆਪਣੇ ਸਿੱਖ ਸੇਵਕਾਂ ਦਾ ਧਨ ਸਾਧ ਸੰਗਤ ਦੀ ਸੇਵਾ ਜਾਂ ਪਰਉਪਕਾਰੀ ਕੰਮਾਂ ਵਿੱਚ ਜ਼ਰੂਰ ਖਰਚ ਕਰਵਾ ਸਕਦੇ ਹਨ, ਤਾਂ ਜੋ ਉਹਨਾਂ ਦੀ ਕਮਾਈ ਸਫਲ ਹੋਵੇ ਅਤੇ ਰੂਹਾਨੀ ਅਭਿਆਸ ਵੀ ਸਹਾਇਤਾ ਮਿਲੇ, ਪਰ ਉਹ ਨਿੱਜੀ ਲੋੜਾਂ ਜਾਂ ਨਿੱਜੀ ਲਾਭ ਲਈ ਕਦੇ ਵੀ ਸ਼ਿਸ਼ਾਂ ਦੀ ਪਾਈ ਤੱਕ ਨਹੀਂ ਲੈਂਦੇ। ਅਸੀਂ ਸਭ ਜਾਣਦੇ ਹਾਂ ਕਿ ਕਬੀਰ ਸਾਹਿਬ ਨੇ ਜੀਵਨ ਭਰ ਜੁਲਾਹੇ ਦਾ ਕੰਮ ਕਰਕੇ ਆਪਣੀ ਅਤੇ ਆਪਣੇ ਪਰਿਵਾਰ ਦੀ ਪਾਲਣਾ ਕੀਤੀ। ਆਪ ਜਦੋਂ ਵੀ satsang ਲਈ ਬਾਹਰ ਜਾਂਦੇ, ਆਪਣੀ ਖੱਡੀ ਨਾਲ ਲੈ ਕੇ ਜਾਂਦੇ ਸਨ। ਹਜੂਰ ਜੀ ਫਰਮਾਉਂਦੇ ਹਨ ਕਿ ਸਤਿਗੁਰ ਕੋਲ ਨਾਮ ਭਗਤੀ ਦਾ ਅਖੁੱਟ ਭੰਡਾਰ ਸੀ, ਇਸ ਲਈ ਉਹ ਦੁਨਿਆਵੀ ਧਨ ਦੌਲਤਾਂ ਵੱਲ ਅੱਖ ਚੁੱਕ ਕੇ ਵੀ ਨਹੀਂ ਦੇਖਦੇ ਸਨ। ਉਹ ਆਪਣੇ ਸੇਵਕਾਂ ਦਾ ਪੈਸਾ ਪਰਉਪਕਾਰ ਲਈ ਸਾਧ ਸੰਗਤਾਂ ਵਿੱਚ ਜ਼ਰੂਰ ਲਵਾ ਦਿੰਦੇ ਸਨ, ਪਰ ਆਪਣੇ ਗੁਜ਼ਾਰੇ ਲਈ ਉਹਨਾਂ ਤੋਂ ਕੁਝ ਲੈਂਦੇ ਨਹੀਂ ਸਨ। ਸਵਾਮੀ ਜੀ ਮਹਾਰਾਜ ਦਾ ਆਪਣੇ ਜੀਵਨ ਹੱਕ ਹਲਾਲ ਦੀ ਕਮਾਈ ਦੀ ਇੱਕ ਪ੍ਰੇਰਣਾ ਭਰੀ ਮਿਸਾਲ ਹੈ। ਆਪ ਦਾ ਛੋਟੀ ਉਮਰ ਤੋਂ ਹੀ ਪਰਮਾਤਮਾ ਦੀ ਭਗਤੀ ਵੱਲ ਝੁਕਾਅ ਸੀ, ਇਸ ਲਈ ਆਪ ਅਜਿਹੀ ਨੌਕਰੀ ਦੇ ਤਲਾਸ਼ ਵਿੱਚ ਸਨ ਜਿਸ ਵਿੱਚ ਸਵਾਰਥ ਤੇ ਪਰਮਾਰਥ, ਦੀਨ ਅਤੇ ਦੁਨੀਆ ਦੋਵੇਂ ਇਕੱਠੇ ਚੱਲ ਸਕਣ। ਆਪ ਨੇ ਬੱਲਬਗੜ੍ਹ ਦੇ ਰਾਜੇ ਕੋਲ ਫਾਰਸੀ ਦੇ ਉਸਤਾਦ ਦੇ ਤੌਰ ਤੇ ਨੌਕਰੀ ਕਰ ਲਈ। ਇਸ ਵਿੱਚ ਰੋਜ਼ ਸਿਰਫ 3 ਘੰਟੇ ਕੰਮ ਕਰਨਾ ਪੈਂਦਾ ਸੀ। ਉਹਨਾਂ ਦਿਨਾਂ ਵਿੱਚ ਰਾਜਿਆਂ ਦੇ ਮੁਲਾਜ਼ਮਾਂ ਨੂੰ ਤਨਖਾਹ ਦੇ ਨਾਲ ਰਸਦ ਵੀ ਮਿਲਦੀ ਸੀ। ਸਵਾਮੀ ਜੀ ਸਾਰੀ ਰਸਦ ਲੋੜਵੰਦਾਂ ਵਿੱਚ ਵੰਡ ਦਿੰਦੇ ਸਨ ਅਤੇ ਤਨਖਾਹ ਦਾ ਵੱਡਾ ਹਿੱਸਾ ਆਪਣੇ ਪਿਤਾ ਜੀ ਨੂੰ ਭੇਜ ਦਿੰਦੇ ਸਨ। ਆਪ ਮਿਹਨਤ ਨਾਲ ਰੋਜੀ ਕਮਾਉਂਦੇ ਸਨ ਅਤੇ ਆਪ ਦੇ ਮਨ ਵਿੱਚ ਪ੍ਰਭੂ ਭਗਤੀ ਦਾ ਭਾਵ ਵੀ ਭਰਪੂਰ ਸੀ।
ਸਵਾਮੀ ਜੀ ਮਹਾਰਾਜ ਦੇ ਪਿਤਾ ਜੀ ਸ਼ਾਹੂਕਾਰੇ ਦਾ ਕੰਮ ਕਰਦੇ ਸਨ। ਉਹਨਾਂ ਦੇ ਅਕਾਲ ਚਲਾਣੇ ਕਰ ਜਾਣ ਤੋਂ ਬਾਅਦ ਸਵਾਮੀ ਜੀ ਦੇ ਸਾਰੇ ਕਰਜ਼ਦਾਰਾਂ ਨੂੰ ਸੱਦ ਕੇ ਇਹ ਕਹਿ ਦਿੱਤਾ ਸੀ ਕਿ ਜੋ ਕੋਈ ਕਰਜ਼ੇ ਦੀ ਮੂਲ ਰਕਮ ਮੋੜਨੀ ਚਾਹੁੰਦਾ ਹੈ ਤਾਂ ਮੋੜ ਦੇਵੇ, ਨਹੀਂ ਤਾਂ ਨਾ ਸਹੀ। ਉਹਨਾਂ ਨੇ ਕਰਜ਼ਦਾਰਾਂ ਦੇ ਸਾਹਮਣੇ ਸਾਰੇ ਕਾਗਜ਼ ਪਾੜ ਦਿੱਤੇ ਸਨ ਤੇ ਸੂਦ ਦੀ ਆਮਦਨੀ ਸਦਾ ਲਈ ਬੰਦ ਕਰ ਦਿੱਤੀ ਸੀ। ਗੁਰੂ ਨਾਨਕ ਸਾਹਿਬ ਸਮਝਾਉਂਦੇ ਹਨ ਕਿ ਦੌਲਤ ਬਿਨਾਂ ਪਾਪ ਦੇ ਜੁੜਦੀ ਨਹੀਂ ਅਤੇ ਅੰਤ ਸਮੇਂ ਨਾਲ ਨਹੀਂ ਜਾਂਦੀ। ਆਪ ਕਹਿੰਦੇ ਹਨ ਕਿ ਲੋਕ ਮਾਇਆ ਜੋੜਨ ਵਿੱਚ ਖੱਪ ਖੱਪ ਕੇ ਮਰਦੇ ਹਨ ਅਤੇ ਗੱਲ ਸੋਚਣ ਦਾ ਯਤਨ ਨਹੀਂ ਕਰਦੇ ਕਿ ਉਹ ਪਾਪਾਂ ਦਾ ਅਜਿਹਾ ਬੋਝਾ ਸਿਰ ਉੱਤੇ ਲੱਦ ਰਹੇ ਹਨ, ਜਿਹੜਾ ਅਨੇਕ ਲੋਕਾਂ ਦੀ ਖੱਜਲ ਖੁਆਰੀ ਦਾ ਕਾਰਨ ਬਣ ਚੁੱਕਾ ਹੈ ਤੇ ਹੁਣ ਉਹਨਾਂ ਦੀ ਖੁਆਰੀ ਦਾ ਕਾਰਨ ਬਣੇਗਾ। ਜਿਹੜਾ ਧਨ ਪਾਪਾਂ ਤੋਂ ਬਿਨਾਂ ਇਕੱਠਾ ਨਹੀਂ ਹੋ ਸਕਦਾ, ਅੰਤ ਸਮੇਂ ਨਾਲ ਨਹੀਂ ਜਾ ਸਕਦਾ ਤੇ ਧੁਰ ਦਰਗਾਹ ਵਿੱਚ ਖੁਆਰੀ ਦਾ ਕਾਰਨ ਬਣਦਾ ਹੈ, ਉਹ ਲਾਭ ਦਾ ਕਿਵੇਂ ਸਿੱਧ ਹੋ ਸਕਦਾ ਹੈ? ਗੁਰੂ ਰਾਮਦਾਸ ਜੀ ਫਰਮਾਉਂਦੇ ਹਨ ਕਿ ਰਾਜੇ ਤੇ ਹਾਕਮ ਆਦਿ ਲੋਭ ਅਧੀਨ ਪਰਾਇਆ ਧਨ ਹਥਿਆ ਕੇ ਮਾਇਆ ਰੂਪੀ ਜ਼ਹਿਰ ਦੇ ਭੜੋਲੇ ਭਰੀ ਜਾਂਦੇ ਹਨ। ਦਰਅਸਲ ਉਹ ਦੂਸਰਿਆਂ ਨੂੰ ਨਹੀਂ ਲੁੱਟਦੇ, ਖੁਦ ਲੋਭ ਲਾਲਚ ਤੇ ਮਾਇਆ ਹੱਥੋਂ ਲੁੱਟੇ ਜਾਂਦੇ ਹਨ, ਜਮਦੂਤਾਂ ਦੀ ਮਾਰ ਦੇ ਭਾਗੀ ਬਣ ਜਾਂਦੇ ਹਨ। ਭੂਪਤ ਰਾਜੇ ਰੰਗ ਰਾਏ ਸੰਚੈ ਬਿਖ ਮਾਇਆ, ਕਰ ਕਰ ਹੇਤ ਵਧਾਈਏ ਪਰ ਦਰਬ ਚੁਰਾਇਆ। ਪੁੱਤਰ ਕਲੱਤਰ ਨਾ ਵਿਸਰੇ ਬਹੁ ਪ੍ਰੀਤ ਲਗਾਇਆ, ਵੇਖਦਿਆਂ ਹੀ ਮਾਇਆ ਧੂਈ ਗਈ ਪਛਤੋ ਪਛਤਾਇਆ। ਜਮ ਦਰ ਬੱਧੇ ਮਾਰੀਏ ਨਾਨਕ ਹਰ ਭਾਇਆ। ਇਸ ਭਾਵ ਨੂੰ ਪ੍ਰਗਟ ਕਰਦੇ ਹੋਏ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਰਾਜੇ ਮਹਾਰਾਜੇ, ਹਾਕਮ ਤੇ ਧਨੀ ਲੋਕ ਪਰਮਾਤਮਾ ਦਾ ਭਉ ਤਜ ਕੇ ਅਨਰਥ ਕਰਕੇ ਧਨ ਜੋੜਦੇ ਹਨ। ਇਹ ਧਨ ਇਹਦੇ ਨਾਲ ਬਣੇ ਸਾਰੇ ਠਾਠ ਬਾਠ ਜੀਵਨ ਦੇ ਖਾਤਮੇ ਦੇ ਨਾਲ ਹੀ ਖਤਮ ਹੋ ਜਾਂਦੇ ਹਨ। ਅਸਲ ਵਿੱਚ ਸਾਡੇ ਮਨ ਵਿੱਚ ਹਮੇਸ਼ਾ ਇਹ ਚਿੰਤਾ ਬਣੀ ਰਹਿੰਦੀ ਹੈ ਕਿ ਬੇਈਮਾਨੀ ਨਹੀਂ ਕਰਾਂਗੇ, ਸ਼ਾਇਦ ਸੰਸਾਰ ਦੇ ਕੰਮ ਨਹੀਂ ਚੱਲਣਗੇ। ਪਰ ਜੋ ਲੋਕ ਨੇਕ, ਸਚਾਈ ਅਤੇ ਇਮਾਨਦਾਰੀ ਤੋਂ ਕੰਮ ਲੈਂਦੇ ਹਨ, ਉਹ ਕਹਿੰਦੇ ਹਨ ਕਿ ਨੇਕ ਕਮਾਈ ਵਿੱਚ ਬਹੁਤ ਬਰਕਤ ਹੈ, ਇਸ ਵਿੱਚ ਸੱਚਾ ਸੁੱਖ ਮਿਲਦਾ ਹੈ ਅਤੇ ਕੁੱਲ ਮਾਲਕ ਕਿਸੇ ਨਾ ਕਿਸੇ ਤਰ੍ਹਾਂ ਵਿੱਚ ਹੋ ਕੇ ਉਹਨਾਂ ਸਾਰਿਆਂ ਦੇ ਕੰਮ ਸਵਾਰ ਦਿੰਦਾ ਹੈ। ਇਹ ਠੀਕ ਹੈ, ਹੱਕ ਹਲਾਲ ਦੀ ਕਮਾਈ ਕਰਨ ਵਾਲੇ ਵਿਅਕਤੀ ਐਸ਼ੋ ਇਸ਼ਰਤ ਦਾ ਨਹੀਂ ਕਰ ਸਕਦੇ, ਪਰ ਇਹ ਨੇਕ ਕਮਾਈ ਉਹਨਾਂ ਨੂੰ ਮਾਸ, ਸ਼ਰਾਬ, ਇੰਦਰੀਆਂ ਦੇ ਭੋਗ, ਵਿਸ਼ੇ ਵਿਕਾਰਾਂ ਤੇ ਅਨੇਕਾਂ ਵਿਭਚਾਰਾਂ ਤੋਂ, ਪਾਪਾਂ ਤੋਂ ਬਚਾਉਂਦੀ ਹੈ ਅਤੇ ਮਨ ਵਿੱਚ ਸੰਤੋਖ ਲਿਆਉਂਦੀ ਹੈ, ਮਨ ਵਿੱਚ ਪਰਮਾਤਮਾ ਦਾ ਪ੍ਰੇਮ ਭਰੋਸਾ ਉਪਜਾਉਂਦੀ ਹੈ ਤੇ ਸੱਚੇ ਪਰਮਾਰਥ ਦੀ ਨੀਂਹ ਤਿਆਰ ਕਰਦੀ ਹੈ।